ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ। ਤੇ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਸ਼ਹੀਦੀ ਦਿਵਸ ਦੇ ਇਸ ਸਮਰਪਿਤ ਹੈ, ਇਸ ਜਿਹੜੇ ਮਹੀਨੇ ਦੇ ਵਿੱਚ ਜਿਹੜਾ ਤਾਪਮਾਨ ਹੈ 40 ਡਿਗਰੀ ਤੋਂ ਲੈ ਕੇ 48 50 ਡਿਗਰੀ ਤੱਕ ਪਹੁੰਚ ਜਾਂਦਾ ਹੈ ਔਰ ਉੱਥੇ ਹੀ ਪੰਜਾਬ ਵਿੱਚ ਸਾਰੇ ਪੂਰੇ ਪੰਜਾਬ ਦੇ ਵਿੱਚ ਛਬੀਲਾਂ ਜਿਹੜੀਆਂ ਲਗਾਈਆਂ ਜਾਂਦੀਆਂ ਔਰ ਵੱਡਾ ਉਪਰਾਲਾ ਅੱਜ ਖੁਆਸਪੁਰੇ ਪਿੰਡ ਵੱਲੋਂ ਕੀਤਾ ਗਿਆ। ਨੌਜਵਾਨ ਤੁਸੀਂ ਇਸ ਟਾਈਮ ਦੇਖ ਰਹੇ ਹੋ, ਤਪਦੀ ਗਰਮੀ ਦੇ ਵਿੱਚ ਜਿੱਥੇ 47 ਡਿਗਰੀ ਤਾਪਮਾਨ ਹੋ ਚੁੱਕਿਆ ਹੈ, ਉੱਥੇ ਹੀ ਜਿਹੜਾ ਛਬੀਲ ਲਗਾਈ ਗਈ ਹੈ ਉਹਨਾਂ ਵੱਲੋਂ। ਵੀਰ ਜੀ, ਕੀ ਨਾਮ ਹੈ ਔਰ ਕਿਹੜੀ ਜਗ੍ਹਾ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਤੇ ਪਿੰਡ ਖੁਆਸਪੁਰ ਹੈ ਜੀ ਸਾਡਾ।
ਜੀ, ਤੁਸੀਂ ਕਿੰਨਵੇਂ ਜਿਹੜੀ ਛਬੀਲ ਹੈ ਹਰ ਸਾਲ ਲਾਉਂਦੇ ਜਾਂ ਪਹਿਲੀ ਵਾਰੀ ਲਾਈ ਹੈ?
ਹਾਂਜੀ, ਹਰ ਸਾਲ ਲਾਉਂਦੇ ਹਾਂ ਜੀ ਆਪਾਂ, ਜਦ ਵੀ ਧੁੱਪ ਵੱਧ ਜਾਂਦੀ ਹੈ ਜੀ ਤੇ ਆਹ ਦਿਨਾਂ 'ਚ ਪੱਕੀ ਲਾਈ ਜਾਂਦੀ ਹੈ ਜੀ। ਹਾਂਜੀ।
ਤੇ ਕਿਵੇਂ ਦੇਖਦੇ ਹੋ ਜਿਹੜਾ ਤਾਪਮਾਨ ਵੱਧਦਾ ਜਾ ਰਿਹਾ, ਅਸੀਂ ਛਬੀਲਾਂ ਵੀ ਲਾਉਂਦੇ ਆ, ਤਾਂ ਸਾਨੂੰ ਹੋਰ ਉਪਰਾਲੇ ਕੀ ਕਰਨੇ ਚਾਹੀਦੇ, ਜਿਵੇਂ ਕਿ ਦਰਖਤ ਵਗੈਰਾ ਲਾਉਣਾ?
ਹਾਂਜੀ, ਦਰਖਤ ਵੀ ਬਹੁਤ ਜ਼ਰੂਰੀ ਹੈ ਜੀ। ਜੇ ਦਰਖਤ ਲੱਗੂਗੇ ਤਾਂ ਹੀ ਧੁੱਪ ਪਰ ਆਪਣਾ ਥੋੜਾ ਕੰਟਰੋਲ ਹੋ ਸਕਦਾ, ਬਾਰਿਸ਼ ਵੀ ਤਾਂ ਹੀ ਹੋਊਗੀ ਜੀ। ਤੇ ਵਧੀਆ ਜੀ ਆਪਣਾ ਛਬੀਲ ਵੀ, ਚਲੋ ਇਹ ਤਾਂ ਆਪਣੇ ਗੁਰੂਆਂ ਦੀ ਪ੍ਰਥਾ ਹੀ ਸ਼ੁਰੂ ਤੋਂ ਚੱਲਦੀ ਆਉਂਦੀ ਆ ਤੇ ਇਹ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ। ਸਾਡੇ ਪਿੰਡ ਵੱਲ ਤੇ ਨੌਜਵਾਨਾਂ ਨੇ ਸਾਰਿਆਂ ਰਲ ਕੇ ਉਪਰਾਲਾ ਕਰਿਆ ਜੀ ਤੇ ਹਰ ਸਾਲ ਕਰਦੇ ਆ ਜੀ।
ਠੀਕ ਹੈ। ਤੇ ਜਿਵੇਂ ਕਿ ਧੁੱਪ ਵੱਧਦੀ ਹੈ, ਉਹਦੇ ਵਿੱਚ ਤੁਸੀਂ ਕੀ ਸਮਝਦੇ ਹੋ ਵੀ ਕੀ ਕੀ ਸਾਵਧਾਨੀ ਆਪਾਂ ਨੂੰ ਵਰਤਣੀਆਂ ਚਾਹੀਦੀਆਂ?
ਧੁੱਪ ਤੋਂ ਜੀ ਪਹਿਲਾਂ ਤਾਂ ਪਾਣੀ ਦੀ ਕਮੀ ਨਹੀਂ ਹੋਣ ਦੇਣੀ ਚਾਹੀਦੀ ਜੀ ਬਾਡੀ 'ਚ, ਤੇ ਬਾਕੀ ਜਿੰਨਾ ਧੁੱਪ ਤੋਂ ਬਚਾਓ ਹੋ ਸਕਦਾ ਅੰਦਰ ਰਹੋ, ਠੀਕ ਹੈ, ਜੇ ਲੋੜ ਆ ਤਾਂ ਬਾਹਰ ਨਿਕਲੋ, ਹਨਾ, ਤੇ ਫਾਲਤੂ ਵਜ੍ਹਾ ਤੋਂ ਬਾਹਰ ਜਾਣ ਦਾ ਕੋਈ ਮਤਲਬ ਨਹੀਂ ਜੀ। ਹਾਂਜੀ।
ਜੀ, ਤੇ ਬਹੁਤ ਵਧੀਆ ਗੱਲਾਂ। ਜਿਹੜੇ ਨੌਜਵਾਨ ਹੈ, ਆਪਾਂ ਇਹਨਾਂ ਨਾਲ ਗੱਲ ਕੀਤੀ ਹੈ ਕਿ ਨੌਜਵਾਨ ਹੈ ਜਿਹੜੇ ਪੜ੍ਹੇ ਲਿਖੇ ਨੌਜਵਾਨ ਹੈ, ਨਵੀਂ ਪੀੜ੍ਹੀ ਹੈ, ਕੀ ਕੀ ਜਿਹੜੀ ਸਹੂਲਤਾਂ ਜਿਹੜੀ ਆਪਾਂ ਨੂੰ ਰੱਖਣੀ ਚਾਹੀਦੀ ਹੈ, ਜਿਵੇਂ ਕਿ ਉਹਨਾਂ ਨੇ ਦੱਸਿਆ ਵੀ ਦਰਖਤ ਲਗਾਉਣੇ ਚਾਹੀਦੇ ਆ ਤੇ ਬਿਨਾਂ ਕਾਰਨ ਤੁਸੀਂ ਘਰ ਤੋਂ ਬਾਹਰ ਨਾ ਨਿਕਲੋ। ਜੇ ਤੁਸੀਂ ਨਿਕਲਦੇ ਤਾਂ ਆਪਣੀ ਸੇਫਟੀ ਦੇ ਨਾਲ ਚੱਲੋ, ਐਨਕਾਂ ਲਗਾ ਕੇ ਰੱਖੋ ਜਾਂ ਮਾਸਕ ਲਗਾ ਕੇ ਰੱਖੋ ਤਾਂ ਕਿ ਜਿਹੜੀ ਇਹ ਤੁਹਾਡੀ ਜਿਹੜੀ ਗਰਮੀ ਹੈ ਉਹ ਤੁਹਾਨੂੰ ਨਾ ਲੱਗੇ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।